ਭਗਵੰਤ ਮਾਨ ਜੀ ਤਾਂ ਜਿੰਨੀ ਚੰਗੀ ਸੋਚ ਆ, ਉਹਦੇ ਤਾਂ ਆਪਾਂ ਤੁਲਨਾ ਵੀ ਨਹੀਂ ਕਰ ਸਕਦੇ।
ਇਹ ਡਿਸਪੈਂਸਰੀ ਤੇ ਜੀ ਅਸੀਂ ਪਹੁੰਚਾਤੇ। ਮੇਰੇ ਪੰਜ ਪੰਜ ਹਜ਼ਾਰ ਟੈਸਟ ਹੁੰਦੇ ਸੀਗੇ ਬਾਹਰ, ਸਾਰੇ ਇੱਥੇ ਫ੍ਰੀ ਨੇ।
ਸਤਿ ਸ਼੍ਰੀ ਅਕਾਲ ਜੀ ਬਾਈ। ਜੋ ਪੰਜਾਬ ਸਰਕਾਰ ਨੇ ਪੰਜਾਬ 'ਚ ਮੁਹੱਲਾ ਕਲੀਨਿਕ ਬਣਾਏ ਨੇ, ਉਹਨਾਂ 'ਚ ਕਿਹੜੇ ਕਿਹੜੀਆਂ ਬਿਮਾਰੀਆਂ ਦੇ ਟੈਸਟ ਫ੍ਰੀ ਹੁੰਦੇ ਆ, ਕਿਹੜੀਆਂ ਦਵਾਈਆਂ ਮਿਲਦੀਆਂ ਨੇ, ਸਾਰਾ ਕੁਝ ਤੁਹਾਨੂੰ ਦਿਖਾਉਣੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਗਰੀਬ ਵਿਅਕਤੀ ਦਾ ਫਾਇਦਾ ਹੋ ਸਕੇ, ਉਹ ਪ੍ਰਾਈਵੇਟ ਹਸਪਤਾਲਾਂ 'ਚੋਂ ਆਪਣੀ ਲੁੱਟ ਹੋਣ ਤੋਂ ਬਚਾ ਸਕੇ ਤੇ ਇੱਥੋਂ ਦਵਾਈਆਂ ਲਿਜਾ ਸਕੇ, ਕਿਉਂਕਿ ਸਰਕਾਰ ਨੇ ਜੋ ਸਹੂਲਤਾਂ ਆਪਣੇ ਵਾਸਤੇ ਬਣਾਈ ਆ, ਜੇਕਰ ਆਪਾਂ ਨੂੰ ਉਹਨਾਂ ਦੀ ਜਾਣਕਾਰੀ ਨਹੀਂ ਹੈਗੀ ਬਈ ਤਾਂ ਵੀਡੀਓ ਜ਼ਰੂਰ ਵੇਖ ਲਿਓ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਦੀਆਂ ਨੇ। ਅੰਦਰ ਡਾਕਟਰ ਸਾਹਿਬ ਨੂੰ ਮਿਲਾਉਣੇ ਹੈਗੇ ਤੇ ਉੱਭਾਵਾਲ ਪਿੰਡ ਦਾ ਇਹ ਬਈ ਮੁਹੱਲਾ ਕਲੀਨਿਕ ਹੈਗਾ। ਸਰਾ ਜੀ, ਆਪਾਂ ਜਾਣਕਾਰੀ ਦੇਣੀ ਹੈ ਇਹਦੇ ਵਾਸਤੇ ਲੋਕਾਂ ਨੂੰ ਵੀ ਕੀ ਕੀ ਦਵਾਈਆਂ ਇੱਥੇ, ਕਿਹੜੇ ਕਿਹੜੇ ਟੈਸਟ ਬਿਲਕੁਲ ਮੁਫਤ ਹੁੰਦੇ ਆ ਜੀ।
ਆਪਣੇ ਕੋਲੇ ਬੇਸਿਕ ਦਵਾਈਆਂ ਜੋ ਕਿ ਰੋਜ਼ਮਰਰਾ ਜਿਵੇਂ ਚਾਹੀਦੀਆਂ, ਜਿਵੇਂ ਕਿ ਖਾਂਸੀ ਜ਼ੁਕਾਮ ਦੀਆਂ, ਆਮ ਦਰਦਾਂ ਦੀਆਂ, ਕੈਲਸ਼ੀਅਮ, ਮਲਟੀਵਿਟਾਮਿਨ, ਤਾਕਤ ਦੀਆਂ, ਕਿਸੇ ਦਾ ਪੇਟ ਖਰਾਬ ਹੋ ਜੇ, ਬੱਚਿਆਂ ਦੀਆਂ ਖੰਘ ਖੰਘ ਦੀ ਸ਼ੀਸ਼ੀ ਹੋ ਗਈ, ਜ਼ੁਕਾਮ ਦੀ ਹੋ ਗਈ, ਬੱਚਿਆਂ ਦੇ ਐਂਟੀਬਾਇਓਟਿਕ ਹੋ ਗਏ, ਵੱਡਿਆਂ ਦੇ ਐਂਟੀਬਾਇਓਟਿਕ ਹੋ ਗਏ।
ਹਾਂਜੀ।
ਫਿਰ ਉਸ ਤੋਂ ਬਾਅਦ ਤਾਕਤ ਦੇ ਟੀਕੇ ਹੋ ਗਏ।
ਕਈ ਬਿਮਾਰੀਆਂ ਸਮਝ ਨਹੀਂ ਆਉਂਦੀਆਂ ਮਰੀਜ਼ਾਂ ਦੇ ਹਨਾ ਜੀ, ਡਾਕਟਰ ਦੇ ਵੀ ਨਹੀਂ ਸਮਝ ਆਉਂਦੀ, ਉਹਨਾਂ ਦੇ ਟੈਸਟ ਵਗੈਰਾ ਜ਼ਰੂਰੀ ਹੁੰਦੇ।
ਉਹਨਾਂ ਵਾਸਤੇ ਅਸੀਂ ਟੈਸਟ ਸਾਰੇ ਕਰ ਸਕਦੇ ਹਾਂ ਜੀ। ਇੱਥੇ ਅਸੀਂ ਸੀਬੀਸੀ ਕਰ ਸਕਦੇ ਹਾਂ, ਸ਼ੂਗਰ ਦਾ ਕਰ ਸਕਦੇ ਹਾਂ, ਗਠੀਏ ਦਾ। ਸਾਡੇ ਕੋਲ ਗਠੀਏ ਦੇ ਬਹੁਤ ਮਰੀਜ਼ ਅਸੀਂ ਡਾਇਗਨੋਸ ਕੀਤੇ ਨੇ ਯੰਗ। ਅਸੀਂ ਡਾਇਬਟਿਕਸ, ਸਾਡੇ ਕੋਲ ਬੀਪੀ, ਸ਼ੂਗਰ ਦੀਆਂ ਵੀ ਹਰ ਤਰ੍ਹਾਂ ਦੀਆਂ ਦਵਾਈਆਂ ਹੈਗੀਆਂ।
ਅੱਛਾ ਜੀ।
ਅਸੀਂ ਸ਼ੂਗਰ ਦੇ ਬਹੁਤ ਮਰੀਜ਼ ਠੀਕ ਕਰ ਰਹੇ ਹਾਂ ਹੁਣ।
ਫਿਰ ਟੈਸਟ ਦਾ ਖਰਚਾ ਵਗੈਰਾ ਆਉਂਦਾ, ਉਹ ਕਿੱਥੋਂ?
ਸਭ ਸਭ ਕੁਝ ਫ੍ਰੀ ਹੈ ਜੀ।
ਬਿਲਕੁਲ ਹੀ free ਹੈ ਜੀ?
ਬਿਲਕੁਲ ਫ੍ਰੀ ਹੈ ਜੀ। ਖੂਨ ਗਾੜੇ ਦਾ ਲਿਪਿਡ ਪ੍ਰੋਫਾਈਲ, ਕੈਲਸ਼ੀਅਮ, ਗਠੀਆ, ਸੀਆਰਪੀ, ਟੀਐਸਐਚ, ਥਾਇਰਾਇਡ ਦੀ ਬਿਮਾਰੀ ਦਾ ਵੀ ਟੈਸਟ ਅਸੀਂ ਇੱਥੇ ਫ੍ਰੀ ਚ ਕਰਦੇ ਹਾਂ।
ਹਾਂਜੀ ਹਾਂ। ਥਾਇਰਾਇਡ ਦਾ ਚਾਰ ਪੰਜ ਸੌ ਰੁਪਏ ਖਰਚਾ ਆਉਂਦਾ ਘੱਟੋ ਘੱਟ ਜੀ?
ਸਭ ਫ੍ਰੀ ਹੈ ਜੀ ਆਪਣੇ ਕੋਲ। ਥਾਇਰਾਇਡ ਦੀ ਸਾਡੇ ਕੋਲ ਦਵਾਈ ਵੀ ਹੈਗੀ ਹੈ। ਅਸੀਂ ਪਿਸ਼ਾਬ ਦਾ ਟੈਸਟ ਵੀ ਕਰਦੇ, ਪਿਸ਼ਾਬ ਦਾ ਅਸੀਂ ਕਲਚਰ ਵੀ ਕਰਦੇ ਹਾਂ। ਕਈ ਵਾਰ ਪਿਸ਼ਾਬ ਦੀ ਬਹੁਤ ਲੰਬੀ ਦਿੱਕਤ ਹੁੰਦੀ ਹੈ, ਤਾਂ ਉਹਦੇ ਅੰਦਰ ਦੇਖਣ ਵਾਸਤੇ ਵੀ ਕਿਹੜਾ ਜੀਵਾਣੂ ਹੈਗਾ, ਜਿਹੜਾ ਬਾਜ਼ਾਰ 'ਚ ਪੰਜ ਸੱਤ ਸੌ ਅੱਠ ਹਜ਼ਾਰ ਰੁਪਏ ਦਾ ਟੈਸਟ ਹੁੰਦਾ ਹੈ ਕਲਚਰ ਦਾ, ਅਸੀਂ ਉਹ ਵੀ ਫ੍ਰੀ ਚ ਕਰ ਦਿੰਦੇ।
ਬਿਲਕੁਲ ਫ੍ਰੀ ਟੈਸਟ, ਸਾਰੀ ਫ੍ਰੀ ਨੇ ਜੀ?
ਹਾਂ। ਸਭ ਫ੍ਰੀ ਹੈ।
ਤੇ ਆਹ ਲਿਸਟ ਵੀ ਚੱਲ ਰਹੀ ਆ ਬਈ ਆਹ ਟੈਸਟ ਇੱਥੇ ਆ ਕੇ ਤੁਸੀਂ ਬਿਲਕੁਲ ਫ੍ਰੀ ਕਰਵਾ ਸਕਦੇ ਹੋਗੇ ਤੇ ਦਵਾਈਆਂ ਵੀ ਬਿਲਕੁਲ ਫ੍ਰੀ ਹੈ ਜੀ।
ਬਿਲਕੁਲ।
ਫਿਰ ਇਹ ਖਰਚਾ ਵਗੈਰਾ ਸਰਕਾਰ ਦਿੰਦੀ ਹੈ ਜੀ?
ਸਾਰੀਆਂ ਦਵਾਈਆਂ ਸਰਕਾਰ ਵੱਲੋਂ ਸਾਡੇ ਕੋਲ ਆ ਰਹੀਆਂ ਨੇ। ਅਸੀਂ ਮਹੀਨੇ ਦਾ ਇੰਟੈਂਟ ਇਕੱਠਾ ਪਾ ਦਿੰਦੇ ਹਾਂ ਕਿ ਸਾਡੀ ਇੰਨੀ ਇੰਨੀ ਰਿਕੁਆਇਰਮੈਂਟ ਹੈ, ਸਾਡੇ ਕੋਲ ਇਸ ਇਸ ਬਿਮਾਰੀ ਦੇ ਇੰਨੇ ਇੰਨੇ ਮਰੀਜ਼ ਹੈ, ਤਾਂ ਉਹ ਸਾਨੂੰ ਇਕੱਠੀਆਂ ਦ- ਦਵਾਈਆਂ ਦੇ ਦਿੰਦੇ ਨੇ। ਕੋਈ ਪ੍ਰੋਬਲਮ ਨਹੀਂ ਹੈ ਸਰਕਾਰ ਵੱਲੋਂ।
ਹਾਂਜੀ, ਜਿਵੇਂ ਮੇਰਾ ਪਿੰਡ ਲੋਹਾ ਖੇੜਾ ਜੀ, ਇਹ ਜਾਣੀ ਕਿ ਜਿਹੜਾ ਹੈਗਾ ਉੱਭਾਲ ਹੋਰ ਪਿੰਡ ਦਾ ਜੀ, ਇੱਥੇ ਮੈਂ ਵੀ ਆ ਕੇ ਕਰਵਾ ਸਕਦਾ ਜਾਂ ਕੋਈ?
ਬਿਲਕੁਲ, ਤੁਸੀਂ ਆਪਣਾ ਤੁਸੀਂ ਆ ਕੇ ਆਪਣਾ ਮੋਬਾਈਲ ਨੰਬਰ ਲਿਖਾਓ ਤੇ ਤ- ਅ, ਆਪਣੇ ਫਾਦਰਸ ਨੇਮ, ਤੁਹਾਡੇ ਮੋਬਾਈਲ ਨੰਬਰ ਨਾਲ ਅਸੀਂ ਐਂਟਰੀ ਕਰਕੇ, ਤੁਹਾਡਾ ਐਡਰੈਸ ਪਾ ਕੇ, ਤੁਹਾਡੇ ਟੈਸਟ ਵਗੈਰਾ, ਦਵਾਈ ਜੋ ਚਾਹੀਦਾ ਅਸੀਂ ਦੇ ਦਾਂਗੇ।
ਤੇ ਨਾਲ ਕੀ ਪ੍ਰੂਫ ਲੈ ਕੇ ਆਉਣਾ ਪਊਗਾ ਜੀ ਕੋਈ?
ਤੁਸੀਂ ਆਧਾਰ ਕਾਰਡ ਨਹੀਂ ਵੀ ਲੈ ਕੇ ਆਉਂਗੇ, ਕੋਈ ਦਿੱਕਤ ਨਹੀਂ, ਬਟ ਮੋਬਾਈਲ ਨੰਬਰ ਹੋਣਾ ਚਾਹੀਦਾ ਜ਼ਰੂਰੀ।
ਮੋਬਾਈਲ ਅੱਛਾ ਜੀ।
ਉਹਦੇ ਨਾਲ ਵੈਰੀਫਿਕੇਸ਼ਨ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਸਾਰਾ ਕੁਝ ਲਿੰਕਡ ਹੈਗਾ।
ਹਾਂਜੀ ਹਾਂ, ਤੇ ਮੰਨ ਲਓ ਵੀ ਕਿਤੇ ਵੀ ਪੰਜਾਬ 'ਚ ਜਾ ਕੇ ਟੈਸਟ ਕਰਵਾ ਸਕਦੇ?
ਪੰਜਾਬ 'ਚ ਕਿਤੇ ਮਰਜ਼ੀ ਜਾ ਕੇ ਟੈਸਟ ਕਰਵਾ ਸਕਦੇ ਹੋ, ਤੁਹਾਨੂੰ ਅਗਲੇ ਦਿਨ ਚੌਵੀ ਘੰਟਿਆਂ ਦੇ ਵਿਦਇਨ ਤੁਹਾਨੂੰ ਰਿਪੋਰਟ ਮਿਲ ਜਾਏਗੀ।
ਤੇ ਦਵਾਈ ਨਾਲ ਦੀ ਨਾਲ ਦਵਾਈ ਦੇ ਦੋਗੇ?
ਦਵਾਈ ਵੀ ਦੇ ਦੇਣਗੇ।
ਵਧੀਆ ਦਵਾਈਆਂ ਦੇਵੋਗੇ? ਕਿਉਂਕਿ ਮੈਨੂੰ ਕਿਸੇ ਦੱਸਿਆ ਹੈ ਨਾ ਜੀ ਵੀ ਐਂ ਕਰਕੇ ਮੇਰਾ ਥਾਇਰਾਇਡ ਇੱਥੋਂ ਬਿਲਕੁਲ ਟੈਸਟ ਫ੍ਰੀ ਹੋਏ ਤੇ ਦਵਾਈਆਂ ਵੀ ਜਾਣੀ ਕਿ ਵਧੀਆ ਨੇ, ਠੀਕ ਵੀ ਹੋ ਗਏ, ਇਹ ਚੀਜ਼ਾਂ ਦਾ ਪਤਾ ਲੱਗਿਆ।
ਸਾਰੀਆਂ ਸਾਰੀਆਂ ਸਟੈਂਡਰਡਾਈਜ਼ ਦਵਾਈਆਂ ਜੀ, ਸਾਰਾ ਕੁਝ ਅਵੇਲੇਬਲ ਹੈਗਾ।
ਹਾਂਜੀ, ਤੇ ਆਪਣੀ ਪੜ੍ਹਾਈ ਕੀ ਹੈ, ਦੱਸ ਸਕਦੇ ਹੋ ਜੀ?
ਮੈਂ ਐਮਬੀਬੀਐਸ ਹੈਗਾ ਜੀ। ਇੱਥੇ ਜੋ ਬੇਸਿਕ ਸਾਡੀ ਕੁਆਲੀਫਿਕੇਸ਼ਨ ਐਮਬੀਬੀਐਸ ਹੈਗੀ, Bachelors of Medicine, Bachelors of Surgery.
ਅੱਛਾ ਜੀ।
ਹਾਂਜੀ।
ਤੇ ਸਾਰੇ ਡਾਕਟਰ ਐਮਬੀਬੀਐਸ ਨੇ ਜੀ?
ਸਾਰੇ ਮਿਨੀਮਮ ਐਮਬੀਬੀਐਸ ਹੈਗੇ ਨੇ ਜੀ ਇੱਥੇ।
ਅੱਛਾ ਅੱਛਾ। ਨਹੀਂ, ਆਮ ਪਿੰਡਾਂ 'ਚ ਵੇਖਦੇ ਆ ਜੀ, ਦੋ ਕੁ ਸਾਲ ਕਿਸੇ ਡਾਕਟਰ ਨਾਲ ਲਾ ਕੇ ਦੁਕਾਨਾਂ ਕਰ ਲੈਂਦੇ ਨੇ, ਉਹਨਾਂ ਨੂੰ ਦਵਾਈਆਂ ਦਾ ਪਤਾ ਹੀ ਨਹੀਂ।
ਨਹੀਂ ਨਹੀਂ ਅਸੀਂ ਸਾਰੇ ਰਜਿਸਟਰਡ ਹੈਗੇ ਜੀ ਪੰਜਾਬ ਮੈਡੀਕਲ ਕੌਂਸਲ ਦੇ ਨਾਲ, ਸਾਰੇ ਕੁਆਲੀਫਾਈਡ ਡਾਕਟਰ ਹੈ ਪੰਜਾਬ ਗਵਰਨਮੈਂਟ ਦੇ।
ਅੱਛਾ, ਸਾਰੀ ਬਹੁਤ ਵਧੀਆ ਜੀ। ਸੋ ਦੋਸਤੋ, ਇਹ ਵੀਡੀਓ ਆਪਾਂ ਲੋਕਾਂ ਦੀ ਜਾਣਕਾਰੀ ਲਈ ਪਾ ਰਹੇ ਹਾਂ ਵੀ ਇੱਥੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਟੈਸਟ ਫ੍ਰੀ ਕਰਵਾ ਸਕਦੇ ਹੋ, ਕਿਹੜੀਆਂ ਦਵਾਈਆਂ ਮਿਲਦੀਆਂ ਨੇ। ਤੇ ਪਿੰਡ ਦਾ ਸਹਿਯੋਗ ਕਿਵੇਂ ਰਿਹਾ ਜੀ ਇੱਥੇ ਨਾਲ?
ਪਿੰਡ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ। ਸਾਡੇ ਕੋਲ ਡੇਲੀ ਸਵਾ ਸੌ ਡੇਢ ਸੌ ਦੇ ਆਸ-ਪਾਸ ਮਰੀਜ਼ ਹੈਗੇ ਆ।
ਹਾਂਜੀ ਹਾਂ।
ਤੇ ਸਾਰੇ ਹੋਪਫੁਲੀ ਠੀਕ ਹੋ ਰਹੇ ਨੇ, ਤਾਂ ਹੀ ਦੁਬਾਰਾ ਆ ਰਹੇ ਨੇ।
ਅੱਛਾ, ਯਾਨੀ ਕਿ ਡੇਢ ਸੌ ਮਰੀਜ਼ ਇੱਕ ਦਿਨ ਚ ਆ
ਹਾਂਜੀ, ਆਸ-ਪਾਸ ਦੇ ਪਿੰਡ ਵੀ ਸਾਡੇ ਕੋਲ ਸਾਰੇ ਆਏ ਨੇ, ਜਿਵੇਂ ਨਮੋ- ਉੱਭਾਵਾਲ ਦੇ ਤਾਂ ਹੈਗੇ ਹੀ ਮਰੀਜ਼ ਸਾਡੇ ਕੋਲ, ਨਮੋਲ ਦੇ, ਲੌਂਗੋਵਾਲ ਦੇ, ਸਾਰੇ ਮਰੀਜ਼ ਦੂਰੋਂ ਦੂਰੋਂ ਵੀ ਆ ਰਹੇ ਨੇ।
ਅੱਛਾ, ਪਿੰਡ ਵਾਲੇ ਊਂ ਯਾਨੀ ਕਿ ਵਿੱਤੀ ਮਦਦ ਕਰਦੇ ਆ, ਕੋਈ ਲੋੜ ਹੁੰਦੀ ਜ਼ਰੂਰਤ?
ਬਹੁਤ ਜ਼ਿਆਦਾ ਮਦਦ ਕਰਦੇ ਆ ਜੀ। ਜਿਵੇਂ ਕਈ ਵਾਰ ਅ, ਸਾਨੂੰ ਕੁਝ ਦਵਾਈਆਂ ਦੀ ਲੋੜ ਹੁੰਦੀ ਹੈ ਤਾਂ ਉਹਦੇ ਵਾਸਤੇ ਸਾਡੀ ਕੋਈ ਵੈਲਫੇਅਰ ਸੁਸਾਇਟੀ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਸਾਨੂੰ ਆਹ ਚੀਜ਼ਾਂ ਦੀ ਰਿਕੁਆਇਰਮੈਂਟ ਹੈ, ਤਾਂ ਉਹ ਸਾਨੂੰ ਕੁਝ ਬਜਟ ਦੇ ਦਿੰਦੇ ਨੇ ਜਾਂ ਅਸੀਂ ਉਹਨਾਂ ਨੂੰ ਦਵਾਈਆਂ ਦੇ ਦਿੰਦੇ ਹਾਂ, ਸਾਨੂੰ ਆਹ ਚੀਜ਼ ਚਾਹੀਦੀ ਹੈ ਤਾਂ ਤੁਹਾਨੂੰ ਲਿਆ ਦਿੰਦੇ ਨੇ।
ਹਾਂਜੀ।
ਬਾਕੀ ਹੋਰ ਚੀਜ਼ਾਂ ਹੋ ਗਈਆਂ, ਜਿਵੇਂ ਕਿ ਅਸੀਂ ਨੈਬੂਲਾਈਜ਼ਰ ਦੀ ਮਸ਼ੀਨ ਲੈ ਕੇ ਆਏ ਉਹਨਾਂ ਦੇ ਸਹਿਯੋਗ ਦੇ ਨਾਲ।
ਅੱਛਾ ਜੀ।
ਠੀਕ ਹੈ, ਹੋਰ ਬੇਸਿਕ ਜਿਹੜੀ ਛੋਟੀ ਛੋਟੀ ਚੀਜ਼ਾਂ ਹੈ ਜੋ ਕਈ ਵਾਰ ਨਹੀਂ ਮਿਲਦੀਆਂ, ਉਹ ਅਸੀਂ ਲੈ ਆਉਂਦੇ ਹਾਂ ਤਾਂ ਕਿ ਮਰੀਜ਼ਾਂ ਦਾ ਵੱਧ ਤੋਂ ਵੱਧ ਬੈਨੀਫਿਟ ਹੋ ਸਕੇ।
ਹਾਂਜੀ। ਚਲੋ ਵਧੀਆ ਗੱਲ ਹੈ ਜੀ, ਧੰਨਵਾਦ ਤੁਸੀਂ ਟਾਈਮ ਦਿੱਤਾ ਜੀ। ਗੱਲਾਂ ਹੋਰ ਵੀ ਕਰਨੀਆਂ ਸੀ ਪਰ ਮਰੀਜ਼ ਜ਼ਿਆਦਾ ਹੋਣ ਕਰਕੇ ਨਾ ਜੀ ਫਿਰ ਮਰੀਜ਼ ਔਖਾ ਸਕਦੇ ਹੋਣਗੇ। ਤੇ ਬਾਈ ਮਰੀਜ਼ਾਂ ਦੀ ਵੀ ਤੁਹਾਡੇ ਸਾਹਮਣੇ ਲਾਈਨ ਲੱਗੀ ਆ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ ਬਾਈ ਜੀ?
ਕਿਲਾ ਭਰੀ।
ਕਾਹਦੀ ਦਵਾਈ ਲੈਣ ਆਏ ਹੋਗੇ?
ਮੈਂ ਗਠੀਏ ਦੀ ਦਵਾਈ ਲੈਣ।
ਗਠੀਏ ਦਵਾਈ ਲੈਣ ਆਏ ਹੋਗੇ। ਤੇ ਸਾਰੇ ਤਰ੍ਹਾਂ ਦੀ ਦਵਾਈਆਂ ਮਿਲਦੀਆਂ, ਕੋਈ ਪਰਚੀ ਫੀਸ ਵਗੈਰਾ ਲੱਗੀ ਜਾਂ ਫ੍ਰੀ?
ਫਰੀ ਹੈ ਜੀ।
ਪਹਿਲਾਂ ਕਿਵੇਂ ਜੇ ਲੱਗਿਆ, ਮੰਨ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਦਵਾਈ ਲੈਣ ਜਾਂਦੇ ਸੀ, ਕਿੰਨੇ ਕੁ ਰੁਪਏ ਲੱਗਦੇ ਸੀ?
ਬਥੇਰੇ, ਮੈਂ ਬਾਹਲੇ ਪੈਸੇ ਖਰਚ।
ਤੇ ਇੱਥੇ ਬਿਲਕੁਲ ਫ੍ਰੀ?
ਇੱਥੇ ਫਰੀ।
ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਬਾਈ?
ਮੇਰਾ ਉੱਭਾਵਾਲ ਜੀ।
ਉੱਭਾਵਾਲ ਜੀ। ਕਾਹਦੀ ਦਵਾਈ ਲੈਣ ਆਏ ਹੋ ਬਾਈ?
ਮੈਂ ਜੀ ਪਹਿਲਾਂ ਅੱਜ ਟੈਸਟ ਕਰਾਉਣਾ ਹੈ ਜੀ।
ਕਾਹਦਾ ਟੈਸਟ ਕਰਵਾਇਆ ਜੀ?
ਯੂਰੀਏ ਦਾ ਜੀ।
ਅੱਛਾ ਜੀ।
ਹਾਂ, ਇੱਕ ਪਹਿਲਾਂ ਮੇਰੀ ਬਹੁਤ ਲੱਤ ਖਰਾਬ ਹੋ ਗਈ ਸੀ।
ਅੱਛਾ ਜੀ।
ਐਡੀ ਸੁੱਜ ਗਈ ਦੀ, ਮੈਂ ਹੋਰ ਡਾਕਟਰਾਂ ਬਹੁਤ ਲਏ, ਫਰੀ ਗਿਆ, ਪੈਸੇ ਬਹੁਤ ਲਾਏ।
ਹਾਂਜੀ।
ਆਪਣੇ ਆਹ ਸੇਕੇ ਲਾਈ ਗਏ, ਕੋਈ ਰੋਗ ਦਾ ਪਤਾ ਨਹੀਂ ਜੀ।
ਅੱਛਾ ਜੀ, ਤੇ ਹੁਣ ਟੈਸਟ ਕਰਵਾ ਲਿਆ ਜੀ?
ਕਰਾ ਰਿਹਾ ਜੀ ਹੁਣ ਮੈਂ। ਉਦੋਂ ਬਾਅਦ ਡਾਕਟਰ ਸਾਹਿਬ ਲਈ ਮੈਂ ਆਇਆ ਉਰੇ, ਪਹਿਲੀ ਤਿੰਨ ਦਿਨਾਂ ਦੀ ਦਵਾਈ ਨਾਲ ਹੀ ਮੈਨੂੰ ਮੋੜ ਪੈ ਗਈ ਲੱਤ ਨੂੰ। ਸਾਰੀ ਦਵਾਈ ਮੈਂ ਹੁਣ ਉਰੋਂ ਖਾਧੀ ਆ, ਲੱਤ ਜਮਾ ਅੱਜ ਮੇਰੀ ਸੈੱਟ ਬੈਠਾ ਜੀ। ਤਿੰਨ ਚਾਰ ਹਜ਼ਾਰ ਰੁਪਏ ਦਾ ਮੇਰਾ ਮਹੀਨੇ ਦਾ ਖਰਚਾ ਬਚਣ ਲੱਗ ਗਿਆ।
ਬਚਣ ਲੱਗ ਗਿਆ।
ਹਾਂ, ਸਾਰੇ ਪਰਿਵਾਰ ਦੀ ਬਚਣ ਲੱਗ ਗਿਆ ਸਾਡੇ ਦਾ।
ਅੱਛਾ ਜੀ।
ਹਾਂ, ਮੈਂ ਪੰਜਾਬ ਸਰਕਾਰ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦਾ ਕਿਹੜਾ ਸਾਨੂੰ ਇਹ ਸਹੂਲਤਾਂ ਦਿੱਤੀਆਂ ਨੇ।
ਚਲੋ ਠੀਕ ਆ ਬਾਈ, ਧੰਨਵਾਦ ਕਰਨ ਦਾ ਹੱਕ ਵੀ ਬਣਦਾ ਨਾ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਜੀ?
ਆਹੀ ਆ ਉੱਭਾ।
ਤੇ ਕਾਹਦੀ ਦਵਾਈ ਲੈਣ ਆਏ ਹੋ ਜੀ?
ਉਹ ਬਾਬੇ ਨਾਲ ਆਉਣੇ ਹੁੰਨੇ ਆ, ਉਹ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਅੱਛਾ, ਫਿਰ ਬਾਬੇ ਨਾਲ ਹੀ ਗੱਲਬਾਤ ਕਰਵਾਉਣੇ ਆਪਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਜੀ? ਉੱਭਾ ਕਾਹਦੀ ਦਵਾਈ ਲੈਣ ਆਏ ਹੋ ਜੀ?
ਆਹੀ ਉੱਭਾ ਵਾਲਾ ਜੀ। ਅਸੀਂ ਜੀ, ਸਾਨੂੰ ਇਨਫੈਕਸ਼ਨ ਹੋ ਗਈ ਸੀ।
ਅੱਛਾ ਜੀ।
ਹਾਂ, ਹੁਣ ਠੀਕ ਹੈ ਇਨਫੈਕਸ਼ਨ ਬਹੁਤ।
ਪਹਿਲਾਂ ਕਿਸੇ ਪ੍ਰਾਈਵੇਟ ਹਸਪਤਾਲ 'ਚ ਦਿਖਾਈ ਜੀ?
ਪਹਿਲਾਂ ਇਨਫੈਕਸ਼ਨ ਹੋਈ ਸੀ, ਸਾਰੀ ਇਕੱਠੀ ਹੋ ਗਈ ਸੀ ਬਹੁਤ ਜ਼ਿਆਦਾ।
ਅ- ਇੱਥੋਂ ਹੀ ਠੀਕ ਆਏ ਹੋ ਜੀ?
ਹਾਂ ਹਾਂ। ਇਹ ਤੋਂ ਬਹੁਤ ਵਧੀਆ ਫਾਇਦਾ ਹੋ ਗਿਆ।
ਚਲੋ ਵਧੀਆ। ਫਾਇਦਾ ਹੋ ਰਿਹਾ ਜੀ ਪੂਰਾ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਵੀਰਾ।
ਕਿਹੜਾ ਪਿੰਡ ਹੈ ਜੀ?
ਨਮੋਲ ਤੋਂ ਆ।
ਅੱਛਾ, ਨਮੋਲ ਤੋਂ ਉੱਭਾ ਦਵਾਈ ਲੈਣ ਆਏ ਹੋ ਜੀ?
ਹਾਂਜੀ।
ਕਾਹਦੀ ਦਵਾਈ ਲੈਣ ਆਏ ਹੋ ਜੀ?
ਗੋਡੇ ਦੁਖਦੇ ਨੇ, ਦਮ ਚੜਦਾ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਜੀ ਬਵਲ, ਸਾਬਕਾ ਸਰਪੰਚ।
ਤੁਸੀਂ ਵੀ ਦਵਾਈ ਲੈਣ ਆਏ ਹੋ ਕਿ ਕਮੇਟੀ 'ਚ ਹੋ ਜੀ?
ਮੈਂ ਜੀ ਦਵਾਈ ਲੈਣ ਆਇਆ ਜੀ।
ਅੱਛਾ ਜੀ।
ਮੈਂ ਤਾਂ ਜੀ ਇਹ ਮੈਂ ਤਾਂ ਜੀ ਪਾਰਟੀ, ਮੈਂ ਤਾਂ ਜੀ ਹੁਣ ਕਿਸੇ ਪਾਰਟੀ ਮੈਂ ਜੀ ਪਹਿਲਾਂ ਕਾਂਗਰਸ ਨਾਲ ਹੁੰਦਾ ਸੀਗਾ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜੀ? ਨਹੀਂ, ਪਹਿਲਾਂ ਜਦੋਂ ਸਰਪੰਚ ਸੀ ਉਦੋਂ ਕਿਹੜੀ ਪਾਰਟੀ ਨਾਲ ਸੀ? ਅੱਛਾ ਜੀ।
ਠੀਕ ਹੈ ਜੀ ਗੱਲ।
ਹੁਣ ਤਾਂ ਮੈਂ ਝਾੜੂ ਵਾਲੇ ਨੂੰ ਵੋਟ ਪਾਊਂਗਾ।
ਇਦੋਂ ਪਹਿਲਾਂ ਕਿਹਨੂੰ ਪਾਈ ਸੀ?
ਇਹਨੂੰ ਵੋ- ਇਹ ਵੋਟਾਂ ਜੀ ਮੇਰੇ ਪਿੰਡ ਦਾ ਸੀ ਪ੍ਰਵਿੰਦਰ, ਉਹਨੂੰ ਪਾਤੀ ਪਿੰਡ।
ਅੱਛਾ, ਫਿਰ ਇਹ ਝਾੜੂ ਵਾਲਾ ਦਾ ਕੰਮ ਕਿਵੇਂ ਲੱਗਿਆ? ਆਪਾਂ ਨੂੰ ਕਈ ਵਾਰ ਹੁੰਦਾ ਵੀ ਪਾਰਟੀ
ਸੌ ਪਰਸੈਂਟ ਵਧੀਆ ਜੀ। ਸਾਡੇ ਪਾਣੀ ਦੇਖੋ ਜੀ, ਦੋ ਸਾਲ ਦੀ ਮੈਂ ਇੱਥੇ ਪੁਲਿਸ ਨਹੀਂ ਕਰੇ ਦੇਖੀ ਮੇਰੇ ਪਿੰਡ 'ਚ।
ਹਾਂਜੀ। ਅੱਛਾ ਜੀ।
ਨਹੀਂ ਅੱਗੇ ਮੈਂ ਮੈਂ ਸਰਪੰਚ ਵੇਲੇ ਮੈਂ ਜੀ ਰਿਸ਼ਵਤ ਨਹੀਂ ਦਵਾਉਂਦਾ, ਗਰੀਬ ਦੇ ਪੱਖ ਦਿੱਤੀ ਮੈਂ।
ਹਾਂਜੀ।
ਮੇਰੇ ਤੋਂ ਵੀ ਪੁਲਿਸ ਨਹੀਂ ਹਟੀ ਜੀ, ਚਾਰ ਚਾਰ ਗੇੜੇ ਲਾਉਂਦੇ ਸੀਗੇ ਇੱਥੇ। ਜਿਹੜੇ ਟੌੜ ਸੀਗੇ ਜੀ, ਉਹ ਮੂਹਰੇ ਖੜੇ ਹੁੰਦੇ ਸੀਗੇ ਵੀ ਰਾਜੀ ਬੰਦਾ ਕਰਾਉਣ ਵਾਸਤੇ, ਹਾਂ ਆਪ ਛਡਾਉਂਦੇ।
ਆਪ ਫੜਾ ਕੇ ਆਪ ਛਡਾਉਣ ਵਾਲੇ। ਅੱਛਾ ਜੀ।
ਆ ਹੁਣ ਜੀ ਕਦੇ ਪੁਲਿਸ ਨਹੀਂ ਦੇਖੀ।
ਹਾਂਜੀ ਹਾਂ।
ਪਾ- ਲਾਈਟ ਜੀ ਇੰਨੀ ਵਧੀਆ, ਚੌਵੀ ਘੰਟੇ ਵਾਲੀ ਤੇ ਜੀ ਲਾਈਟ ਹੈ।
ਉਹ ਚੀਜ਼ ਵਧੀਆ। ਹਾਂਜੀ ਹਾਂ।
ਤੇ ਬਾਕੀ ਮੋਟਰਾਂ ਤੇ ਤਾਂ ਜੀ ਐਤਕੀ ਸੱਤਰ ਬਣ ਦੀਆਂ ਕਣਕਾਂ ਨਿਕਲਣਗੀਆਂ।
ਅੱਛਾ ਜੀ। ਤੁਸੀਂ ਸਰਪੰਚ ਕਾਂਗਰਸ ਦੇ, ਪ੍ਰਸ਼ੰਸਾ ਆਮ ਪਾਰਟੀ ਦੀ ਕਰੀ ਜਾਂਦੇ ਹੋ।
ਮੈਂ ਤਾਂ ਜੀ ਪ੍ਰਸ਼ੰਸਕ ਕਰੂ ਕ- ਕਰੂੰਗਾ, ਜਿਹਨੇ ਕੰਮ ਕੀਤੇ ਨੇ ਜੀ ਵਧੀਆ ਉਹਦੀ ਕਰੂੰਗਾ।
ਕਿੰਨੀ ਕੁ ਵਾਰ ਦਵਾਈ ਲੈ ਗਏ ਪਹਿਲਾਂ ਜੀ?
ਤਿੰਨ ਕੇ ਲਾਇਆ, ਤੀਜੀ ਕੇ ਲਾਇਆ।
ਕੋਈ ਫਰਕ ਪਿਆ ਜੀ?
ਹਾਂ, ਫਰਕ ਪਿਆ।
ਤਾਈਓ ਆਏ ਹੋਏ ਫਰਕ ਪਿਆ ਨਾ ਜੀ?
ਹਾਂ, ਫਰਕ।
ਤੇ ਕਿੰਨਾ ਕੁ ਖਰਚਾ ਆ ਗਿਆ ਜੀ ਦਵਾਈ ਤੇ ਜੀ?
ਅੱਗੇ ਆਉਂਦਾ ਤੇ ਹੁਣ ਤਾਂ ਕੋਈ ਖਰਚਾ ਨਹੀਂ।
ਪਹਿਲਾਂ ਕਿੰਨਾ ਖਰਚਾ ਆਉਂਦਾ ਸੀ?
ਪਹਿਲਾਂ ਤਾਂ ਆਈ ਜਾਂਦਾ ਤੇ ਅੱਠ ਨੌ ਸੌ ਮਹੀਨੇ ਦਾ।
ਇੱਥੇ ਫ੍ਰੀ ਹੋਣਾ?
ਇੱਥੇ ਫਰੀ।
ਫਿਰ ਤਾਂ ਧੰਨਵਾਦ ਕਰਦੇ ਹੋ ਸਰਕਾਰ ਦਾ।
ਹਾਂ, ਸਰਕਾਰ ਦਾ ਬਹੁਤ ਵਧੀਆ ਸਰਕਾਰ ਹੈ।
ਜਿਹੜਾ ਚੰਗਾ ਕੰਮ ਕਰਦੇ ਆ ਸਰਕਾਰ, ਉਹਦਾ ਧੰਨਵਾਦ ਕਰਨ ਦਾ ਹੱਕ ਬਣਦਾ ਨਾ ਜੀ।
ਹੱਕ ਐ, ਅਸੀਂ ਤਾਂ ਕਹਿੰਦੇ ਆ ਬਹੁਤ ਵਧੀਆ ਕਰਿਆ ਵਿਚਾਰੇ ਨੇ।
ਹਾਂਜੀ ਹਾਂ। ਤੇ ਦੋਸਤੋ, ਬਾਕੀ ਗੱਲਾਂ ਬਾਤਾਂ ਆਪਾਂ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਕਰਵਾਉਣੇ ਆ, ਉਹਨਾਂ ਨੇ ਜਾਣੀ ਕਿ ਇਹਨੂੰ ਚੱਲਦਾ ਰੱਖਣ ਵਾਸਤੇ ਕੀ ਕੀ ਕਰਵਾਇਆ। ਤੇ ਇਹ ਨੇ ਜੀ ਸਾਡੇ ਮੋਤਾ ਸਿੰਘ ਢੀਂਡਸਾ। ਆਮ ਬਾਈ ਸਰਕਾਰ ਹਨਾ ਪਿੰਡਾਂ 'ਚ ਸਹੂਲਤ ਦੇ ਦਿੰਦੀ ਆ, ਉੱਥੇ ਕੋਈ ਗੇੜਾ ਨਹੀਂ ਮਾਰਦਾ ਤਾਂ ਉਹ ਖਰਾਬ ਹੋ ਜਾਂਦੀਆਂ ਨੇ। ਤੁਸੀਂ ਇੱਥੇ ਅਜਿਹਾ ਕੀ ਕੀਤਾ ਜੀ ਵੀ ਵਧੀਆ ਇਕੱਠ ਹੋ ਰਿਹਾ, ਵਧੀਆ ਲੋਕ ਆਪਣਾ ਇਲਾਜ ਕਰਵਾ ਰਹੇ ਹੈਗੇ?
Jaggi Sarpanch ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਮੇਰੇ ਵੱਲੋਂ, ਸਾਰੇ ਪਿੰਡ ਵੱਲੋਂ।
ਨਹੀਂ ਨਹੀਂ। ਹਾਂਜੀ।
ਤੁਸੀਂ ਸਾਡੀ ਇੱਕ ਇਹੀ ਜਿਹੀ ਸੰਸਥਾ ਨੂੰ ਦੇਖਣ ਆਏ ਹੋ ਜਿੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਰੀਜ਼ਾਂ ਦਾ ਇਲਾਜ ਹੁੰਦਾ ਹੈਗਾ।
ਹਾਂਜੀ।
ਹੁਣ ਤੁਸੀਂ ਪੁੱਛਿਆ ਇਸ ਸੰਸਥਾ ਬਾਰੇ ਕਿਵੇਂ ਤਿਆਰ ਹੋਈ।
ਹਾਂ, ਤੁਸੀਂ ਪਿੰਡ ਨੇ ਕੀ ਸਹਿਯੋਗ ਦਿੱਤਾ ਜੀ?
ਪਿੰਡ ਵੱਲੋਂ ਸਾਨੂੰ ਬਹੁਤ ਜ਼ਿਆਦਾ ਵੱਡਾ ਸਹਿਯੋਗ ਮਿਲਿਆ ਹੈਗਾ।
ਹਾਂਜੀ।
ਇਹ ਸਾਡੀ ਬਹੁਤ ਪੁਰਾਣੀ ਬਿਲਡਿੰਗ ਆ, ਲਗਭਗ ਚਾਲੀ ਸਾਲ ਪੁਰਾਣੀ।
ਅੱਛਾ ਜੀ।
ਜਦੋਂ ਇਹਦੀ ਰੈਨੋਵੇਸ਼ਨ ਹੋਈਗਾ, ਸਰਕਾਰ ਨੇ ਇਹਨੂੰ ਚੁਣਿਆ, ਇਹਦੀ ਰੈਨੋਵੇਸ਼ਨ ਹੋਈ ਤਾਂ ਮੈਂ ਇੱਥੋਂ ਦੇ ਠੇਕੇਦਾਰ ਨੂੰ ਆ ਕੇ ਮਿਲਿਆ। ਮੈਂ ਕਿਹਾ ਵੀ ਤੂੰ ਠੇਕੇਦਾਰ ਸਾਹਿਬ ਇਹਦਾ ਕੰਮ ਗੁਰਦੁਆਰਾ ਸਮਝ ਕੇ ਕਰਨਾ, ਵਧੀਆ ਬਣਾਉਣਾ ਆਪਾਂ ਨੇ, ਬਿਲਡਿੰਗ ਦੀ ਹਾਲਤ ਬਹੁਤ ਮਾੜੀ ਹੈਗੀ।
ਪਰਸੈਂਟੇਜ ਨਹੀਂ ਮੰਗੀ ਵੀ ਅਸੀਂ
ਨਾ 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 ਨਾ, ਮੈਂ ਪੱਲਿਓ ਅਸੀਂ ਅਸੀਂ ਪੱਲਿਓਂ ਖਰਚਾ ਕੀਤਾ ਹੈਗਾ।
ਇੰਨੇ ਪਰਸੈਂਟ ਦੇ ਦਿਓ, ਅੱਛਾ ਜੀ।
ਤੇ ਉਹ ਠੇਕੇਦਾਰ ਵੀ ਰੱਬੀ ਰੱਬੀ ਰੂਹ ਸੀਗਾ, ਬਠਿੰਡੇ ਦਾ ਸੀਗਾ ਉਹ। ਉਹਨੇ ਸਾਨੂੰ ਇਹ ਕਿਹਾ ਜੀ ਮੈਂ ਇਸ ਠੇਕੇ ਦੇ ਵਿੱਚੋਂ ਇੱਕ ਰੁਪਿਆ ਵੀ ਨਹੀਂ ਕਮਾਊਂਗਾ, ਬੇਸ਼ੱਕ ਮੇਰੇ ਪੱਲਿਓਂ ਦੋ ਲੱਖ ਪੈ ਜਾਵੇ, ਵੀ ਤੁਸੀਂ ਬਿਲਡਿੰਗ ਵਧੀਆ ਬਣਵਾ ਲਓ। ਅੱਜ ਉਸ ਠੇਕੇਦਾਰ ਦੀ ਬਦੌਲਤ ਇਹ ਬਿਲਡਿੰਗ ਇੰਨੀ ਵਧੀਆ ਗਈ, ਇਹਦੀ ਦੁਬਾਰੇ ਚਾਲੀ ਸਾਲ ਉਮਰ ਬਣ ਗਈ।
ਹਾਂਜੀ।
ਤੇ ਇੱਥੇ ਸਾਫ਼ ਸਫਾਈ ਦਾ ਸਾਰਾ ਧਿਆਨ ਅਸੀਂ, ਸਾਡੀ ਇੱਕ ਸੰਸਥਾ ਬਣੀ ਹੋਈ ਆ ਆਮ ਆਦਮੀ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਕਰਦੇ ਆ। ਇੱਥੇ ਜੋ ਵੀ ਟੁੱਟ ਭੱਜ ਹੁੰਦੀ ਆ ਕੋਈ, ਦੇਖੋ ਇਹ ਅਦਾਰਾ ਹੈਗਾ, ਚੱਲੂਗਾ ਤਾਂ ਖਰਾਬ ਵੀ ਹੋਊਗਾ, ਕਿਤੇ ਕੋਈ ਟੂਟੀ ਖਰਾਬ ਹੋ ਗਈ, ਕਿਤੇ ਕੋਈ ਬਿਜਲੀ ਦਾ ਨੁਕਸ ਪੈ ਗਿਆ, ਕਿਤੇ ਕੋਈ ਪੱਖਾ ਖੜ ਗਿਆ, ਤੇ ਉਹ ਸਾਰਾ ਕੁਝ ਅਸੀਂ ਆਪਦੀ ਸੰਸਥਾ ਵੱਲੋਂ ਕਰਾਉਣੇ ਆ।
ਹਾਂਜੀ।
ਸਾਡੇ ਪੰਜਾਹ ਕੁ ਮੈਂਬਰ ਨੇਗੇ, ਕਿਸੇ ਨੂੰ ਕੋਈ ਕੰਪਲਸਰੀ ਨਹੀਂ ਹੈਗਾ। ਉਹ ਸਾਨੂੰ ਕੋਈ ਸੌ ਰੁਪਿਆ ਮਹੀਨਾ ਆਨਲਾਈਨ ਪੇ ਕਰਦਾਗਾ, ਕੋਈ ਦੋ ਸੌ ਕਰਦਾ, ਕਿਸੇ ਨੂੰ ਖੁਸ਼ੀ ਆ ਜਾਂਦਾ, ਕੋਈ ਗਿਆਰਾਂ ਸੌ ਦੇ ਦਿੰਦਾ, ਸਾਨੂੰ ਪੰਜ ਪੰਜ ਹਜ਼ਾਰ ਦੇ ਨਾਲ ਵੀ ਹੈਗੇ ਨੇਗੇ।
ਅੱਛਾ ਅੱਛਾ ਜੀ।
ਅਸੀਂ ਉਸ ਪੈਸੇ ਦੇ ਵਿੱਚੋਂ ਇਹ ਸੰਸਥਾ ਨੂੰ ਸੰਭਾਲ ਰਹੇ ਹਾਂਗੇ।
ਅੱਛਾ ਜੀ।
ਇੱਥੇ ਸਾਫ਼ ਸਫਾਈ ਦਾ ਸਮਾਨ ਤੁਹਾਨੂੰ ਲੱਗਿਆ ਨਹੀਂ ਅੰਦਰ ਵੀ ਜਿਵੇਂ ਪ੍ਰਾਈਵੇਟ ਹਸਪੀਟਲ ਬਣਿਆ ਹੁੰਦਾ ਹੈਗਾ?
ਸਰਕਾਰ- ਵਧੀਆ, ਹਾਂਜੀ, ਜਿਵੇਂ ਏਸੀ ਲੱਗੇ ਨੇ ਜੀ।
ਉਹਦੇ ਵਿੱਚ ਜਿਹੜੀ ਸਾਡੀ ਸੰਸਥਾ ਹੈਗਾ ਉਹ ਭਾਗੀਦਾਰ ਆ ਗਈ ਇਹਨੂੰ ਪ੍ਰਾਈਵੇਟ ਬਣਾਉਣ 'ਚ।
ਹਾਂਜੀ, ਹਾਂਜੀ, ਸਰਕਾਰ ਦੇ ਪ੍ਰੋਟੋਕਾਲ 'ਚ ਕਈ ਚੀਜ਼ਾਂ ਨਹੀਂ ਆਉਂਦੀਆਂ ਹਨਾ ਜੀ?
ਬਿਲਕੁਲ।
ਫਿਰ ਉਹ ਤੁਸੀਂ ਆਪਣੇ ਕੋਲੋਂ ਕੀਤੀ?
ਜੋ ਸਰਕਾਰ ਦੇ ਪ੍ਰੋਟੋਕਾਲ ਤੋਂ ਉੱਪਰ ਮਰੀਜ਼ਾਂ ਨੂੰ ਜ਼ਰੂਰਤ ਹੁੰਦੀ ਹੈ, ਕੋਈ ਦਵਾਈਆਂ ਦੀ ਲੋੜ ਪੈਂਦੀ ਹੈ, ਉਹ ਵੀ ਅਸੀਂ ਲਿਆ ਕੇ ਦਿੰਦੇ ਹਾਂ ਪੰਜ ਸੱਤ ਹਜ਼ਾਰ ਮਹੀਨੇ ਦੀਆਂ।
ਹਾਂਜੀ।
ਤੇ ਇੱਥੇ ਜਿੰਨੇ ਵੀ ਇੰਸਟਰੂਮੈਂਟ ਕੋਈ ਸਰਕਾਰ ਨਹੀਂ ਭੇਜਦੀ, ਅਸੀਂ ਲਿਆ ਕੇ ਰੱਖ ਦਿੰਦੇ ਆ, ਮਰੀਜ਼ਾਂ ਦੇ ਕੰਮ ਆਉਂਦੇ ਨੇਗੇ।
ਹਾਂਜੀ।
ਆਹ ਛੋਟੀ ਜਿਹੀ ਗੱਲ ਆ, ਅਸੀਂ ਦੋ ਦਿਨ ਪਹਿਲਾਂ ਇੱਥੇ ਕਾ ਸਫੋਕੇਸ਼ਨ ਬਹੁਤ ਹੁੰਦੀ ਸੀਗੀ।
ਹਾਂਜੀ ਹਾਂ।
ਇੱਕ ਛੋਟੀ ਜਿਹੀ ਮਸ਼ੀਨ ਲੈ ਕੇ ਆਇਆ ਸੱਤ ਅੱਠ ਸੌ ਰੁਪਏ ਦੀ, ਜਿਹੜੀ ਹਵਾ ਨੂੰ ਸਾਫ਼ ਕਰਦੀ ਹੈ ਤੇ ਉਹਦੇ ਵਿੱਚ ਸੁਗੰਧਿਤ ਕਰਦੀ ਆਂਦੀ ਆ, ਉਹ ਅਸੀਂ ਲਾਤੀ। ਉਹਦੇ ਨਾਲ ਕੀ ਹੋਊਗਾ? ਮਰੀਜ਼ਾਂ ਨੂੰ ਉੱਥੇ ਚੰਗਾ ਫੀਲ ਹੋਊਗਾ ਅੰਦਰ। ਉਹ ਜਿਹੜੀ ਗੰਦੀ ਹਵਾ ਦੀ ਤੰਗ ਕਰਦੀ ਸੀਗੀ। ਬਾਕੀ ਇੱਥੇ ਕਿਸੇ ਚੀਜ਼ ਦੀ ਅਸੀਂ ਕਮੀ ਤਾਂ ਆਉਣ ਨਹੀਂ ਦਿੰਦੇ। ਅਸੀਂ ਕਹਿੰਦਾ ਵੀ ਜਿਹੜੇ ਮਰੀਜ਼ ਨੇ ਉਹ ਰੱਬ ਦਾ ਰੂਪ ਹੁੰਦੇ ਨੇ, ਉਹਨਾਂ ਦੀ ਸੇਵਾ ਕਰਕੇ ਅਸੀਂ ਆਪਦੇ ਆਪ ਨੂੰ ਬੜਭਾਗਾ ਸਮਝਦਾਂਗੇ। ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਧੰਨਵਾਦ ਭਗਵੰਤ ਮਾਨ ਦੀ ਸੋਚ ਨੂੰ, ਜਿਹਨੇ ਇਹੋ ਜਿਹੇ ਬੂਟੇ ਲਾਏ ਨੇਗੇ।
ਵਧੀਆ ਗੱਲ ਆ, ਹਾਂਜੀ ਹਾਂ।
ਸਾਡਾ ਅੰਦਰ ਓਪੀਡੀ ਚਾਰਟ ਬਣਿਆ ਹੋਇਆ, ਉਹਦੇ ਤੇ ਡੇਲੀ ਓਪੀਡੀ ਚੜ੍ਹਦੀ ਹੈ, ਇੱਥੇ ਕੋਈ ਫੇਕ ਕੰਮ ਨਹੀਂ ਹੁੰਦਾ ਹੈਗਾ।
ਹਾਂਜੀ ਹਾਂ। ਹਾਂਜੀ ਹਾਂ।
ਸਾਡੇ ਕੋਲ ਹਾਈਐਸਟ ਇੱਕ ਦਿਨ ਦੀ ਇੱਕ ਸੌ ਬਿਆਸੀ ਮਰੀਜ਼ਾਂ ਦੀ ਓਪੀਡੀ ਹੈਗੀ, ਬਾਕੀ ਨਹੀਂ ਅਸੀਂ ਸੌ, ਡੇਢ ਸੌ, ਸਵਾ ਸੌ ਡੇਲੀ ਚੱਲਦੇ ਨੇਗੇ।
ਹਾਂਜੀ।
ਅਸੀਂ ਤਾਂ ਅ, ਅਸਲ ਦੇ ਵਿੱਚ ਇਹਨੂੰ ਜਿਹੜੀ ਸੰਸਥਾ ਨੂੰਗਾ ਮਤਲਬ ਨਾ ਤਾਂ ਬਿਲਡਿੰਗ ਨੇ ਕੰਮ ਕਰਨਾ ਸੀਗਾ, ਨਾ ਪੰਜਾਬ ਸਰਕਾਰ ਦੀਆਂ ਦਵਾਈਆਂ ਨੇ ਕੰਮ ਕਰਨਾ ਸੀਗਾ।
ਹਾਂਜੀ। ਹਾਂਜੀ ਹਾਂ।
ਇੱਥੋਂ ਦਾ ਜਿਹੜਾ ਸਟਾਫ ਆ, ਸਪੈਸ਼ਲ ਸਾਡੇ ਡਾਕਟਰ ਪ੍ਰੀਖਤਪਾਲ ਜੀ ਨੇ ਜਿਹੜੇ, ਉਹ ਰੱਬੀ ਰੂਹ ਨੇਗੇ।
ਅੱਛਾ ਅੱਛਾ ਜੀ।
ਉਹ ਮਰੀਜ਼ ਨੂੰ ਮਤਲਬ ਇੰਨਾ ਸੈਟੀਸਫਾਈ ਕਰ ਦਿੰਦੇ ਨੇ ਦਵਾਈ ਦੇ ਕੇ ਕਿ ਅਗਲਾ ਪੀਜੀਆਈ ਤੱਕ ਜਾਣ ਵਾਲੀ ਮਰੀਜ਼ ਵੀ ਸਾਡੇ ਕੋਲ ਇੱਥੇ ਠੀਕ ਹੋਏ ਨੇ ਆ ਕੇ। ਮੈਨੂੰ ਲੱਗਦਾ ਵੀ ਜੇ ਇਹਦਾ ਕਿਤੇ ਸਰਵੇ ਹੋ ਜੇ ਪੰਜਾਬ ਲੈਵਲ ਤੇ, ਜਿਹੜੀਆਂ ਇੱਥੋਂ ਦੀਆਂ ਸਹੂਲਤਾਂ ਨੇਗੀਆਂ, ਅਸੀਂ ਪਹਿਲੇ ਨੰਬਰ ਤੇ ਆ ਸਕਦੇ ਹਾਂ ਪੂਰੇ ਪੰਜਾਬ।
ਹਾਂਜੀ ਹਾਂ। ਤੇ ਕੋਈ ਸਰਕਾਰ ਨੂੰ ਉਲਾਂਭਾ ਹੈ ਵੀ ਆਹ ਕੰਮ ਸਾਡੇ ਕਹੇ ਤੋਂ ਨਹੀਂ ਹੋ ਰਿਹਾ ਜੀ? ਜਿਵੇਂ ਤੁਸੀਂ ਕਹਿ ਰਹੇ ਸੀ ਵੀ ਆਧਾਰ
ਦੇਖੋ ਜੀ, ਮੈਂ ਬੇਸ਼ੱਕ ਕੱਟੜਾ ਮਾਨ ਆਮ ਆਦਮੀ ਪਾਰਟੀ ਦਾ ਵਰਕਰ ਹਾਂਗਾ, ਪਰ ਮੈਂ ਇੱਕ ਪਿੰਡ ਲੈਵਲ ਤੇ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ, ਪਾਰਟੀ ਬਾਜੀ ਮੇਰੀ ਦੂਰ ਹੈਗੀ। ਸਾਨੂੰ ਇਸ ਸਰਕਾਰ ਤੋਂ ਉਲਾਂਭਾ ਦੇਣ ਨੂੰ ਉਹਨਾਂ ਨੇ ਕੀਤਾ ਕੀ ਆ? ਕਿ ਸਾਨੂੰ ਖੇਤਾਂ ਨੂੰ ਲਾਈਟ ਨਹੀਂ ਦਿੱਤੀ ਉਹਨਾਂ ਨੇ?
ਹਾਂਜੀ ਹਾਂ।
ਕੀ ਸਾਡੇ ਘਰਾਂ ਦੇ ਬਿੱਲ ਮਾਫ ਨਹੀਂ ਹੋਏ? ਇੱਕ ਇੱਕ ਘਰ ਦਾ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦਾ ਫਾਇਦਾ ਹੋ ਗਿਆ, ਮੰਨਦੇ ਹੋਗਾ?
ਫਾਇਦਾ ਹੋਇਆ, ਮੇਰਾ ਆਪਦਾ ਹੋ
ਇੱਥੇ ਮਰੀਜ਼ ਆਉਂਦੇ ਨੇ, ਆਪਦੇ ਮੂੰਹ ਨਾਲ ਕਹਿੰਦੇ ਨੇ ਵੀ ਸਾਡਾ ਮਹੀਨੇ ਦਾ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਦੀ ਅਸੀਂ ਦਵਾਈ ਲੈਂਦੇ ਸੀ, ਜਿਹੜੇ ਫ੍ਰੀ ਇਲਾਜ ਕਰਾਉਂਦੇ ਨੇਗੇ। ਨਹਿਰੀ ਪਾਣੀ ਸਾਡੇ ਸਾਰੇ ਨਾਲਾਂ ਦਾ ਕੰਮ ਚੱਲ ਰਿਹਾ ਹੈਗਾ। ਨਹਿਰੀ ਪਾਣੀ ਆਖਰੀ ਮਤਲਬ ਕਿਲੇ ਤੱਕ ਚਲਾ ਜਾਊਗਾ, ਜਿੱਥੇ ਜ਼ਿੰਦਗੀ ਦੇ ਵਿੱਚ ਸਾਡੇ ਦਾਦੇ ਪੜਦਾਦੇ ਵੀ ਨਹੀਂ ਦੇਖਿਆ ਹੈਗਾ। ਫਿਰ ਅਸੀਂ ਲਾਂਭਾ ਕਿਉਂ ਦੇਈਏ? ਚੰਗਾ ਕੀਤਾਗਾ ਤਾਂ ਅਸੀਂ ਇਹਨੂੰ ਸ਼ਾਬਾਸ਼ੀ ਦਿੰਦੇ ਆ। ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਵੀ ਭਗਵੰਤ ਮਾਨ ਜੀ ਤਾਂ ਜਿੰਨੀ ਚੰਗੀ ਸੋਚ ਆ, ਉਹਦੇ ਤਾਂ ਆਪਾਂ ਤੁਲਨਾ ਵੀ ਨਹੀਂ ਕਰ ਸਕਦੇ। ਅ, ਜਿਹੜੀ ਵੱਡੀ ਗੱਲ ਆ ਕਿ ਇਹ ਸੰਸਥਾਵਾਂ ਤਾਂ ਚੱਲਣਗੀਆਂ ਜੇ ਆਪਾਂ ਥੋੜੇ ਜਿਹੇ ਬੰਦੇ ਇਕੱਠੇ ਹੋ ਕੇ ਇਹਨਾਂ ਦੀ ਸੰਭਾਲ ਕਰਨ ਲੱਗ।
ਬਿਲਕੁਲ ਬਿਲਕੁਲ ਜੀ।
ਤੇ ਨਹੀਂ ਇਹਨਾਂ ਦੇ ਵਿੱਚ ਤੋੜ ਭੰਨ ਹੋਣ ਲੱਗ ਜੂਗੀ। ਸਰਕਾਰ ਕੋਲੇ ਇੰਨਾ ਕੁਝ ਨਹੀਂ ਹੁੰਦਾ ਕਿ ਉਹ ਨਿੱਕੀ ਨਿੱਕੀ ਚੀਜ਼ ਤੁਹਾਨੂੰ ਪ੍ਰੋਵਾਈਡ ਕਰਾਉਣ। ਸੋ ਇੰਨੀ ਗੱਲ ਆ ਵੀ ਮੇਰੇ ਮੈਂ ਖੁਸ਼ ਆਂਗਾ, ਮੇਰੇ ਪਿੰਡ ਖੁਸ਼ ਹੈਗਾ, ਮੇਰੇ ਆਲੇ ਦੁਆਲੇ ਦੇ ਸੱਤ ਅੱਠ ਪਿੰਡ ਇਹਦੇ ਤੋਂ ਪੂਰੇ ਖੁਸ਼ ਨੇ।
ਸੋ ਦੋਸਤੋ, ਜਿਨ੍ਹਾਂ ਦਾ ਵੀ ਕੋਈ ਮਰੀਜ਼ ਹੈਗਾ ਨਾ, ਕੋਈ ਵੀ ਬਿਮਾਰੀ ਲੱਗਦੀ ਆ, ਤਾਂ ਸਾਰੇ ਇਲਾਜ ਲਗਭਗ ਇੱਥੇ ਹੁੰਦੇ ਆ, ਸਾਰੇ ਟੈਸਟ ਇੱਥੇ ਹੁੰਦੇ ਆ, ਬਿਲਕੁਲ ਫ੍ਰੀ ਹੁੰਦੇ ਆ। ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਆਪਾਂ ਲਟਾ ਹੋ ਜਾਂਦੇ ਆ, ਪਰ ਇੱਥੇ ਕੋਈ ਪੈਸਾ ਨਹੀਂ ਲੱਗਦਾ। ਸੋ ਜੋ ਵੀ ਤੁਹਾਡੇ ਪਿੰਡਾਂ ਦੇ ਨੇੜੇ ਮੁਹੱਲਾ ਕਲੀਨਿਕ ਆ, ਉੱਥੇ ਜਾ ਕੇ ਆਪਣਾ ਇਲਾਜ ਕਰਵਾਓ ਤੇ ਆਪਣਾ ਪੈਸਾ ਬਚਾਓ, ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਭੇਜ ਦਿਓ। ਧੰਨਵਾਦ ਜੀ।